ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ, ਰਾਜਾ ਰਤਨ ਰਾਏ ਨੇ ਗੁਰੂ ਜੀ ਦੇ ਦਰਸ਼ਨ ਲਈ ਤਿਆਰੀ ਕੀਤੀ। ਕਵੀ ਜੀ ਲਿਖਦੇ ਹਨ ਕਿ ਉਹ ਇੱਥੇ ਇੱਕ ਰਾਜੇ ਦੀ ਕਥਾ ਕਹਿਣੀ ਬਣਦੀ ਹੈ। ਹੇ ਸਰੋਤਿਓ, ਇਸ ਨੂੰ ਸਾਰੇ ਸਾਵਧਾਨ ਹੋ ਕੇ ਸੱਚੇ ਦਿਲ ਨਾਲ ਸੁਣੋ। ਧੀਰਜਵਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਕਾਮਰੂਪ ਦੇਸ਼ ਦੇ ਨੇੜੇ ਗਏ ਸਨ, ਤਾਂ ਉੱਥੇ ਉਹਨਾਂ ਨੇ ਰਾਜੇ ਬਿਸ਼ਨ ਸਿੰਘ ਦਾ ਕਾਰਜ ਬਣਾਇਆ ਸੀ। ਗੁਰੂ ਜੀ ਨੇ ਕਾਮਰੂਪ ਦੇ ਰਾਜੇ ਨੂੰ ਬੁਲਾ ਕੇ ਬਿਸ਼ਨ ਸਿੰਘ ਨਾਲ ਮਿਲਾਇਆ ਸੀ। ਜਦੋਂ ਉਹਨਾਂ ਇੱਧਰ ਆਉਣ ਦੀ ਤਿਆਰੀ ਕੀਤੀ, ਤਾਂ ਜਿੱਥੇ ਕਿੱਥੇ ਗੁਰੂ ਜੀ ਦਾ ਸ੍ਰੇਸ਼ਟ ਜਸ ਫੈਲ ਗਿਆ ਸੀ। ਅਸਾਮ ਦੇਸ਼ ਦਾ ਜੋ ਰਾਜਾ ਸੀ, ਜਿਸ ਦੇ ਘਰ ਕਿਸੇ ਦੋਸ਼ ਕਰਕੇ ਪੁੱਤਰ ਨਹੀਂ ਹੋ ਰਿਹਾ ਸੀ, ਉਹ ਅਨੇਕ ਯਤਨ ਕਰ ਕਰਕੇ ਥੱਕ ਗਿਆ ਸੀ। ਉਸ ਦੀ ਸੁੰਦਰ ਜਵਾਨੀ ਦਾ ਸਮਾਂ ਬੀਤ ਗਿਆ ਸੀ। ਉਹ ਗੁਰੂ ਜੀ ਦਾ ਜਸ ਸੁਣ ਕੇ ਬਹੁਤ ਆਨੰਦਿਤ ਹੋਇਆ ਕਿ ਗੁਰੂ ਜੀ ਆਪਣੇ ਸੇਵਕਾਂ ਦੀਆਂ ਕਾਮਨਾਵਾਂ ਪੂਰੀਆਂ ਕਰਦੇ ਹਨ। ਉਹ ਰਾਜਾ ਆਪਣੀ ਰਾਣੀ ਨੂੰ ਨਾਲ ਲੈ ਕੇ ਉੱਥੇ ਆ ਕੇ ਮਿਲਿਆ, ਜਿੱਥੇ ਸਤਿਗੁਰੂ ਸੁਆਮੀ ਜੀ ਵਿਰਾਜਮਾਨ ਸਨ। ਉਸਨੇ ਅਨੇਕ ਭੇਟਾਵਾਂ ਅਰਪਣ ਕਰਕੇ ਗੁਰੂ ਜੀ ਅੱਗੇ ਰੱਖੀਆਂ ਅਤੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ। ਰਾਜੇ ਨੇ ਪੁੱਤਰ ਦੀ ਇੱਛਾ ਪੂਰਤੀ ਹਿੱਤ ਬੇਨਤੀ ਕੀਤੀ। ਸਤਿਗੁਰੂ ਜੀ ਨੇ ਸੁਣ ਕੇ ਕਿਰਪਾ ਧਾਰਨ ਕੀਤੀ। ਗੁਰੂ ਜੀ ਦੇ ਹੱਥ ਵਿੱਚ ਅੱਖਰਾਂ ਵਾਲੀ ਮੋਹਰ ਸੀ। ਉਹਨਾਂ ਨੇ ਉਹ ਮੋਹਰ ਰਾਜੇ ਦੇ ਪੱਟ ਉੱਤੇ ਆਪ ਲਗਾ ਦਿੱਤੀ। ਗੁਰੂ ਜੀ ਨੇ ਉਸ ਸਮੇਂ ਉਸ ਨੂੰ ਵਰਦਾਨ ਦਾ ਬਚਨ ਉਚਾਰਿਆ, ਤੁਹਾਡੇ ਘਰ ਵਿਖੇ ਪੁੱਤਰ ਪੈਦਾ ਹੋਵੇਗਾ, ਉਸ ਦੇ ਸਿਰ ਉੱਤੇ ਸਾਡੀ ਮੋਹਰ ਲੱਗੀ ਹੋਵੇਗੀ ਅਤੇ ਸਾਰੀ ਉਮਰ ਉਸ ਦੇ ਸਿਰ ਤੇ ਮੋਹਰ ਦਾ ਚਿੰਨ੍ਹ ਰਹੇਗਾ।
ਗੁਰੂ ਜੀ ਤੋਂ ਪੁੱਤਰ ਹੋਣ ਦੀ ਅਸੀਸ ਲੈ ਕੇ ਰਾਜਾ ਘਰ ਚਲਾ ਗਿਆ। ਇੱਕ ਸਾਲ ਅੰਦਰ ਉਸਦੇ ਘਰ ਪੁੱਤਰ ਪੈਦਾ ਹੋਇਆ। ਉਹ ਬਹੁਤ ਆਨੰਦਮਈ ਉਤਸਵ ਹੋਏ ਅਤੇ ਲੋਕਾਂ ਵੱਲੋਂ ਮੁਬਾਰਕਾਂ ਦਿੱਤੀਆਂ ਗਈਆਂ। ਬਹੁਤ ਸਾਰੇ ਲੋਕਾਂ ਵਿੱਚ ਧਨ ਵੰਡਿਆ ਗਿਆ। ਪਿਆਰੇ ਪੁੱਤਰ ਦਾ ਬਹੁਤ ਤਰ੍ਹਾਂ ਨਾਲ ਪਾਲਣ ਪੋਸ਼ਣ ਕੀਤਾ। ਉਸ ਦਾ ਇੰਤਜ਼ਾਰ ਕਰਨ ਲਈ ਬਹੁਤ ਸਮਾਂ ਨਹੀਂ ਵੇਖਣਾ ਪਿਆ ਸੀ। ਦੋਵੇਂ ਪਤੀ ਪਤਨੀ ਗੁਰੂ ਜੀ ਦਾ ਜਸ ਉਚਾਰਦੇ ਰਹਿੰਦੇ। ਉਹ ਖੁਸ਼ ਹੋ ਕੇ ਪੁੱਤਰ ਨਾਲ ਬਹੁਤ ਲਾਡ ਪਿਆਰ ਕਰਦੇ। ਜਦੋਂ ਬਾਲਕ 7 ਸਾਲ ਦਾ ਹੋਇਆ ਤਾਂ ਰਾਜਾ ਉਮਰ ਦੇ ਪੂਰਾ ਹੋਣ ਤੇ ਮਰ ਗਿਆ। ਮਾਤਾ ਜਿਉਂਦੀ ਰਹੀ। ਉਸਨੇ ਬੱਚੇ ਦਾ ਪਾਲਣ ਪੋਸ਼ਣ ਕੀਤਾ। ਤਦ ਰਾਜੇ ਦੇ ਉਸ ਪੁੱਤਰ ਨੇ ਆਪਣੀ ਸੁਰਤ ਸੰਭਾਲੀ। ਜਦੋਂ ਉਹ ਬਾਲਕ 12 ਸਾਲਾਂ ਦਾ ਹੋਇਆ ਤਾਂ ਇੱਕ ਦਿਨ ਉਸਨੇ ਸ਼ੀਸ਼ੇ ਵਿੱਚ ਚੰਗੀ ਤਰ੍ਹਾਂ ਵੇਖਿਆ। ਉਹ ਕੇਸਾਂ ਦੇ ਵਿੱਚ ਕੰਘਾ ਕਰਦਾ ਸੀ ਅਤੇ ਫਿਰ ਉਸਨੇ ਉੱਪਰ ਕੇਸਾਂ ਨੂੰ ਬੰਨ੍ਹ ਕੇ ਜੂੜਾ ਕਰ ਲਿਆ। ਸ਼ੀਸ਼ੇ ਵਿੱਚ ਆਪਣੇ ਸਿਰ ਨੂੰ ਵੇਖਦੇ ਹੋਏ ਉਸਨੇ ਸਿਰ ਉੱਤੇ ਮੋਹਰ ਦੇ ਨਿਸ਼ਾਨ ਨੂੰ ਵੇਖਿਆ। ਉਸਨੇ ਉਂਗਲੀ ਨਾਲ ਕੇਸਾਂ ਨੂੰ ਪਾਸੇ ਕਰਕੇ ਵਾਰ-ਵਾਰ ਉਸ ਥਾਂ ਨੂੰ ਵੇਖਿਆ ਸੀ। ਉਹ ਸੋਚਣ ਲੱਗਾ ਕਿ ਇਸ ਚਿੰਨ੍ਹ ਵਾਲੇ ਸਥਾਨ ਉੱਤੇ ਕੇਸ ਉੱਗੇ ਨਹੀਂ, ਕੀ ਕਾਰਨ ਹੈ? ਜਦ ਛੋਟੀ ਉਮਰ ਸੀ ਕੋਈ ਸੱਟ ਲੱਗੀ ਹੋਵੇਗੀ ਜਾਂ ਕੋਈ ਫੋੜਾ ਨਿਕਲਿਆ ਹੋਵੇਗਾ। ਇਸ ਤਰ੍ਹਾਂ ਰਾਜੇ ਦੇ ਪੁੱਤਰ ਨੂੰ ਰਿਹਾ ਸ਼ੰਕਾ ਪੈਦਾ ਹੋ ਗਿਆ। ਉਹ ਦਸਤਾਰ ਬੰਨ੍ਹਣ ਲੱਗਿਆ। ਵਿਚਾਰ ਕਰਦਾ ਰਿਹਾ ਕਿ ਮਾਤਾ ਜੀ ਇਸ ਦੇ ਕਾਰਨ ਨੂੰ ਜ਼ਰੂਰ ਜਾਣਦੇ ਹੋਣਗੇ। ਮਨ ਦੇ ਵਿੱਚ ਇਸ ਤਰ੍ਹਾਂ ਵਿਚਾਰ ਕੇ ਉਹ ਮਾਤਾ ਜੀ ਵੱਲ ਚੱਲ ਪਿਆ, ਜਿਸ ਸਥਾਨ ਦੇ ਉੱਤੇ ਉਹ ਮਹਿਲਾਂ ਦੇ ਵਿੱਚ ਬੈਠੇ ਸਨ। ਉਸਨੇ ਉੱਥੇ ਨੇੜੇ ਬੈਠ ਕੇ ਸਾਰੀ ਗੱਲ ਪੁੱਛੀ, ਕਿਸ ਕਾਰਨ ਕਰਕੇ ਮੇਰੇ ਸਿਰ ਦੇ ਵਿੱਚ ਨਿਸ਼ਾਨ ਹੈ? ਇੱਥੇ ਸੱਟ ਲੱਗੀ ਸੀ ਜਾਂ ਫੋੜਾ ਹੋਇਆ ਸੀ? ਕਿਹੜੇ ਦੋਸ਼ ਕਰਕੇ ਕੇਸ ਨਹੀਂ ਉੱਗੇ?
ਰਾਣੀ ਨੇ ਸੁਣ ਕੇ ਸਾਰਾ ਬਿਰਤਾਂਤ ਵਰਣਨ ਕੀਤਾ। ਇੱਧਰ ਸਤਿਗੁਰੂ ਸ੍ਰੀ ਤੇਗ ਬਹਾਦਰ ਜੀ ਆਏ ਸਨ। ਤੁਹਾਡੇ ਪਿਤਾ ਜੀ ਉਹਨਾਂ ਕੋਲ ਗਏ ਅਤੇ ਪੁੱਤਰ ਦੀ ਇੱਛਾ ਧਾਰ ਕੇ ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ ਸੀ। ਗੁਰੂ ਜੀ ਨੇ ਸੁਣ ਕੇ ਉਹਨਾਂ ਤੇ ਆਪਣੇ ਹੱਥ ਨਾਲ ਮੋਹਰ ਲਾ ਦਿੱਤੀ ਅਤੇ ਕਿਹਾ ਕਿ ਤੁਹਾਡੇ ਘਰ ਜੋ ਪੁੱਤਰ ਪੈਦਾ ਹੋਵੇਗਾ, ਉਸ ਦੇ ਸਿਰ ਉੱਤੇ ਇਸ ਦਾ ਨਿਸ਼ਾਨ ਹੋਵੇਗਾ। ਜਿਹੜੀ ਰਾਜੇ ਦੇ ਸਰੀਰ ਨੂੰ ਮੋਹਰ ਲੱਗੀ ਸੀ, ਜਾਣ ਲਵੋ ਉਹੀ ਨਿਸ਼ਾਨ ਤੇਰੇ ਸਿਰ ਉੱਤੇ ਲੱਗੀ ਹੋਈ ਹੈ। ਤੇਰੇ ਸਿਰ ਉੱਤੇ ਲੱਗੀ ਮੋਹਰ ਤੋਂ ਅਸੀਂ ਜਾਣ ਲਿਆ ਕਿ ਤੂੰ ਮਹਾਨ ਗੁਰਸਿੱਖ ਪੈਦਾ ਹੋਇਆ ਹੈ। ਰਾਜੇ ਦਾ ਪੁੱਤਰ ਸੁਣ ਕੇ ਮਨ ਵਿੱਚ ਬਹੁਤ ਹੈਰਾਨ ਹੋਇਆ, ਇਹ ਤਾਂ ਤੁਸੀਂ ਬੜੀ ਹੈਰਾਨੀ ਵਾਲਾ ਕਾਰਨ ਦੱਸਿਆ ਹੈ। ਹੇ ਮਾਤਾ ਜੀ, ਉਹ ਸਤਿਗੁਰੂ ਜੀ ਕਿੱਥੇ ਹਨ ਜਿਨ੍ਹਾਂ ਵਿੱਚ ਇੰਨੀ ਵੱਡੀ ਸ਼ਕਤੀ ਮੌਜੂਦ ਹੈ? ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ।